ਉਹ ਉੱਥੇ ਸੀ।
ਉੱਥੇ ਬੈਠੇ ਜੀ, ਬੇਰੀ ਐ ਉਹ ਸੀ।
ਹਾਂ, ਇਹ ਬੇਰੀ ਹੁਣ ਵੱਢ ਰੱਖਿਆ।
ਠੀਕ।
ਕੱਲ੍ਹ ਨਹੀਂ ਦਰਸ਼ਨ ਹੋਏ?
ਕੱਲ੍ਹ ਬਠਿੰਡੇ ਜਾ ਰਹੇ ਸੀ, ਪਹਿਲਾਂ ਤਲੇ ਪਾਣੀ ਲਾਉਂਦੇ ਸੀ। ਮਹਾਂ ਹੀ।
ਪਰਸੋਂ ਆਏ?
ਹੈਂ?
ਪਰਸੋਂ ਕਿੰਨੇ ਦਿਨਾਂ ਤੋਂ ਆਏ?
ਨਾ, ਪਰਸੋਂ ਤਾਂ ਆਇਆ ਸੀ।
ਮੈਨੂੰ ਪਤਾ ਨਹੀਂ ਲੱਗਾ ਬਰਸੀ ਸੀ।
ਪਰਸੋਂ ਦੇਖਦੇ ਫਿਰ।
ਆਪਣਾ ਚਾਰ ਫੁੱਟ ਤਾਂ ਇੱਥੇ ਲੱਗੇ। ਇਹ ਉਸ ਸਮੇਂ ਦੀ ਮਸਤ ਹੋਣਾ ਸਾਹਿਬ ਦੀ।
ਠੀਕ।
ਇਹ 1923 ਦੀ ਬਣਾਈ ਹੈ ਵੈਸੇ।
ਠੀਕ ਹੈ ਜੀ।
ਕਿਸੇ ਸਿੰਘ ਨੇ। ਇਹ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ, ਉਹ ਜਿਹੜੀ ਬੇਰੀ ਹੈ, ਇਹ ਜਿਹੜਾ ਸਰੋਵਰ ਹੈ, ਉਹਦੀ ਆਪਦੇ ਦੁਸ਼ਾਲੇ ਨਾਲ ਕਾਰ ਸੇਵਾ ਕਰਦੇ।
ਠੀਕ।
ਇਹ ਉਸ ਸਮੇਂ ਦੀ ਫੋਟੋ ਬਣਾਈ ਹੈ। ਚਿੱਤਰਕਾਰ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਆਏ।
ਠੀਕ।
ਇਹ ਉਦੋਂ ਦਾ ਟੱਲਾ ਚੌਧਰੀ ਦੀ ਫੋਟੋ। ਉਦੋਂ ਤੁਰਲਾ ਹਰੇਕ ਬੰਦਾ ਨਹੀਂ ਛੱਡਦਾ ਸੀ।
ਠੀਕ ਹੈ।
ਇਕੱਲੇ ਚੌਧਰੀ ਦੀ ਹੁੰਦਾ ਸੀ।
ਠੀਕ।
ਹੋਰ ਨਹੀਂ ਕੋਈ ਛੱਡ ਸਕਦਾ ਸੀ। ਇਹ ਉਦੋਂ ਆਏ ਇੱਥੇ। ਇਹ ਮਹਾਰਾਜ ਨੇ ਫਿਰ ਇਸੇ ਸਰੋਵਰ ਦੀ ਆਪਣੀ ਢਾਲ ਨਾਲ ਢਾਲ ਨਾਲ ਕੱਢੀ।
ਠੀਕ ਹੈ ਜੀ।
ਫਿਰ ਉਦੋਂ ਜਿਵੇਂ ਹੁਣ ਕਰੋਨਾ ਦੀ ਬਿਮਾਰੀ ਪਈ, ਉਦੋਂ ਵੀ ਡਾਲ ਦੀ ਬਿਮਾਰੀ ਪਈ ਸੀ।
ਠੀਕ।
ਫਿਰ ਮਹਾਰਾਜ ਨੂੰ ਕਹਿੰਦੇ, ਮਹਾਰਾਜ ਹੁਣ ਕਿਵੇਂ ਕਰੀਏ? ਮਹਾਰਾਜ ਕਹਿੰਦੇ, ਭਾਈ ਜਿਹੜਾ ਅੰਮ੍ਰਿਤ ਛਕੂਗਾ ਉਹ ਬਚ ਜੂਗਾ। ਫਿਰ ਸਿੰਘ ਅੰਮ੍ਰਿਤ ਛਕਾਉਂਦੇ ਜਦੋਂ ਥੱਕ ਗਏ, ਫਿਰ ਮਹਾਰਾਜ ਨੂੰ ਕਹਿੰਦੇ, ਹੁਣ ਜੀ, ਕਹਿੰਦੇ ਪੰਜ ਕੜਾਹੇ ਤਿਆਰ ਕਰੋ, ਫਿਰ ਇਹ ਸਰੋਵਰ 'ਚ ਪਾਓ। ਜਿਹੜਾ ਜਲ ਛਕੂਗਾ ਤੇ ਇਸ਼ਨਾਨ ਕਰੂਗਾ, ਉਹਨੂੰ ਨਾਲੇ ਤਾਂ ਗੁਰਸਿੱਖੀ ਪ੍ਰਦਾਨ ਹੋਊਗੀ ਤੇ ਨਾਲੇ ਬਿਮਾਰੀ।
ਠੀਕ।
ਇਹ ਆਪਣੇ ਜਿਹੜੇ ਅੰਬ ਲੱਗੇ ਆ ਮੂਹਰੇ, ਇਹ ਮਹਾਰਾਜਾ ਪਟਿਆਲਾ ਸੰਤ ਮਹਾਰਾਜ ਨੇ 1923 ਚ ਭੇਟਾ ਕਰ
ਹਾਂਜੀ। ਠੀਕ।
ਇਹ ਅੰਬ ਜਿਹੜੇ ਉਦੋਂ ਦੇ 100 ਸਾਲ ਹੋ ਗਏ ਨੇ।
ਆਹੋ, ਮਗਰ ਨੇ ਜੀ ਫਿਰ ਉਹ।
ਹਾਂ।
ਇੱਥੇ ਆ ਕੇ ਮਹਾਰਾਜ ਬੈਠੇ ਸੀ ਪਹਿਲਾਂ, ਗੁਰੂ ਤੇਗ ਬਹਾਦਰ ਮਹਾਰਾਜ ਜੀ ਆਹ ਜਗ੍ਹਾ ਤੇ। ਇਹ ਪਵਿੱਤਰ ਸਥਾਨ ਤੇ ਮਹਾਰਾਜ ਪਹਿਲਾਂ ਆ ਕੇ ਬਿਰਾਜ ਗੁਰੂ ਤੇਗ ਬਹਾਦਰ ਜੀ ਮਹਾਰਾਜ।
ਇਹ ਵੈਸੇ ਸੇਫਟੀ ਵਾਸਤੇ ਬਣਾਏ ਪਾਸੇ ਵੀ ਛੱਤ ਤੋਂ ਚਿਹਰਾ ਵੀ ਪਾਣੀ ਦਾ ਹਵਾ ਹਵਾ ਪੈਂਦੀ ਰਹਿੰਦੀ ਹੈ।
ਠੀਕ।
ਵਾਹਿਗੁਰੂ।
ਮੈਂ ਤਾਂ ਉਦੋਂ ਮੈਂ ਵੀ ਸੈਣੇ ਨੂੰ ਆ ਗਿਆ।
ਅੱਛਾ, ਅੱਛਾ।